ਅੱਜ ਨਗਰ ਕੌਂਸਲ ਦਰਾਹਾ ਵੱਲੋਂ ਦਰਾਹਾ ਦੇ ਬਾੜ ਨੰਬਰ 10 ਦੇ ਵਿੱਚ ਕਾਰਵਾਈ ਕੀਤੀ ਗਈ ਪੀਲਾ ਪੰਜਾ ਚਲਾਇਆ ਗਿਆ ਜਿਨ੍ਹਾਂ ਵਿਅਕਤੀਆਂ ਨੇ ਘਰਾਂ ਦੇ ਅੱਗੇ ਉੱਚੇ-ਉੱਚੇ ਥੜੇ ਬਣਾਏ ਹੋਏ ਨੇ ਜਿਸ ਕਰਕੇ ਗਲੀਆਂ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ ਉਹਨਾਂ ਨੂੰ ਢਾਇਆ ਗਿਆ ਦੇਖ ਸਕਦੇ ਹਾਂ ਕਿ ਲੋਕਾਂ ਨੇ ਘਰਾਂ ਦੇ ਅੱਗੇ ਜੋ ਥੇੜੀਆਂ ਬਣਾਈਆਂ ਨੇ ਇਸ ਤਰ੍ਹਾਂ ਕੇ ਜੋ ਗਲੀਆਂ ਵਿੱਚੋਂ ਲੰਘਣ ਵਾਲੇ ਰਾਹਗੀਰ ਨੇ ਉਹਨਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਦੇ ਜੋ ਗੱਡੀਆਂ ਨੇ ਜਾਂ ਹੋਰ ਵਾਹਨਾਂ ਨੇ ਉਹਨਾਂ ਨੂੰ ਲੰਘਣ ਦੇ ਵਿੱਚ ਭਾਰੀ ਸਮੱਸਿਆ ਆਉਂਦੀ ਹੈ ਇਸ ਤੋਂ ਇਲਾਵਾ ਜੋ ਕੰਧਾਂ ਦੇ ਡਿਜ਼ਾਈਨ ਬਾਹਰ ਨੂੰ ਕੀਤੇ ਹੋਏ ਸਨ ਉਹ ਵੀ ਢਾਏ ਗਏ ਤੇ ਦੇਖ ਸਕਦੇ ਹੋ ਇੱਕ ਵੱਡੀ ਜੋ ਥੜੀ ਹੈ ਬਿਲਕੁਲ ਮੋੜ ਦੇ ਉੱਪਰ ਹੈ ਜਿੱਥੇ ਇਸ ਥੜੀ ਕਰਕੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਜਾਮ ਲੱਗ ਜਾਂਦੇ ਸੀ ਦੋ ਗੱਡੀਆਂ ਕ੍ਰੋਸ ਨਹੀਂ ਹੋ ਪਉਂਦੀਆਂ ਸੀ ਉਸ ਨੂੰ ਢਾਇਆ ਜਾ ਰਿਹਾ ਹੈ ਇਸ ਸਮੇਂ ਬਿਲਡਿੰਗ ਇਨਸਪੈਕਟਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਇਸ ਤਰ੍ਹਾਂ ਦੀ ਕਾਰਵਾਈ ਪੂਰੇ ਸ਼ਹਿਰ ਦੇ ਵਿੱਚ ਜਾਰੀ ਰੱਖਣਗੇ ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੇ ਬਿਨਾਂ ਨਕਸ਼ੇ ਤੋਂ ਮਕਾਨ ਬਣਾਏ ਨੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਨੂੰ ਜੁਰਮਾਨਾ ਲਗਾਇਆ ਜਾਵੇਗਾ ਆਓ ਦੇਖਦੇ ਹਾਂ ਪੂਰੀ ਰਿਪੋਰਟ ਅਧਿਕਾਰੀਆਂ ਵੱਲੋਂ ਜੋ ਦਰਾਹਾ ਪਿੰਡ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਗਏ ਸੀ ਇਹ ਅੱਜ ਢਾਏ ਗਏ ਨੇ ਕੀ ਕਹੋਗੇ ਹਾਂਜੀ ਕੀ ਕਹੋਗੇ ਇਸ ਬਾਰੇ ਕਿ ਕਿਦਾਂ ਮੈਂ ਬਿਲਕੁਲ ਸਹੀ ਕੰਮ ਕਰਦੇ ਹਾਂ ਨਗਰ ਕੌਂਸਲ ਤੇ ਕਿ ਕਿੰਨੀ ਕਿ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਇਹ ਦੇ ਕਰਕੇ ਰੋਕਦੇ ਨੇ ਫਿਰ ਗੱਡੀਆਂ ਦੇ ਇੱਥੇ ਆਵੋਗੇ کہیں ਰੁਕ ਜਾਂਦੇ ਨੇ ਕਿੰਨੀ ਬਾਕੀ ਕੰਮ ਵੀ ਹੋ ਜਾਂਦੇ ਨਹੀਂ ਹੈ। ਹਾਂ ਹਾਂਜੀ ਇੱਕ ਉਧਰੋਂ ਗੱਡੀ ਆਕੇ ਇੱਕ ਇਧਰੋਂ ਗੱਡੀ ਆਕੇ ਥੋੜਾ ਰੁਕਿਆ ਗਿਆ ਨਾ ਹਾਂਜੀ ਤੇ ਇਸ਼ਾਰੇ ਜੋ ਸਾਰਾ ਪਿੰਡ ਹੈ ਇਸ ਤੇ ਇਸ ਤਰ੍ਹਾਂ ਕਾਰਵਾਈ ਕਰਨਗੇ ਜਾਂ ਕੋਈ ਇਸੇ ਦੀ ਕਾਰਵਾਈ ਕਰਨੀ ਆ ਜਾਂ ਸਾਰੇ ਪਿੰਡ ਚ ਕਰਨਗੇ ਆ ਦੇ ਪਿੰਡ ਚ ਹੀ ਕਰੀਏ ਕਾਰਵਾਈ ਸਾਰੇ ਪਿੰਡ ਚੋਣੇ ਚਾਹੀਦੇ। ਸੋ ਗਲੀਆਂ ਸਰਕਾਰ ਦੀਆਂ ਨੇ। ਗਲੀਆਂ ਨੂੰ ਮਲਦੰਬਰ ਦਾ ਕੋਈ ਢਗਾੜਿਆ ਨਹੀਂ ਕਿਸੇ ਦਾ। ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਵੀਰ ਕੀ ਕਾਰਵਾਈ ਕਰ ਰਹੇ ਹੋ ਜੀ? ਇਹ ਜੋ ਨਜਾਇਜ਼ ਕਬਜ਼ੇ ਕਰ ਰਹੇ ਨੇ ਜੀ। ਹਾਂਜੀ। ਥਿੰਗੇ ਵਿੱਚੋਂ ਘੋਟਾ ਰਹੇ। ਜਿੰਨੇ ਕ ਨਜਾਇਜ਼ ਕਬਜ਼ੇ ਨੇ ਜਿੱਥੇ। 345 ਕਿਟਾ ਵੀ ਨਹੀਂ ਆ ਜੀ। ਜਿਹੜੇ ਕੰਪਿਊਟਰ ਬਣਾਉਣਾ। ਠੀਕਾ ਤਾਂ ਜੀ ਮਿਲਾਂਗੇ। ਕੋਈ ਇਲੈਕਟ੍ਰੀਸ਼ ਕਹਾ ਦਈਆ? ਇਲੈਕਟ੍ਰੀਸ਼ ਕਹਾ ਦਈਆ? ਤੇ ਆਪਣਾ ਕੀ ਅਹੁਦਾ ਕੀ ਹੈ ਜੀ ਬਿਲਡਿੰਗ ਇੰਸਪੈਕਟਰ ਬਿਲਡਿੰਗ ਇੰਸਪੈਕਟਰ ਬਿਲਡਿੰਗ ਇੰਸਪੈਕਟਰ ਸਾਡੇ ਨਾਲ ਨੇ ਜੀ ਉਹਨਾਂ ਦਾ ਕਹਿਣਾ ਕਿ ਉਹਨਾਂ ਕੋਲੇ ਲਿਖਤੀ ਸ਼ਿਕਾਇਤ ਆਈ ਆ ਜਿਸ ਕਰਕੇ ਇਹ ਜੋ ਗਲੀਆਂ ਦੇ ਵਿੱਚ ਲੋਕਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਨੂੰ ਢਾਇਆ ਜਾ ਰਿਹਾ ਨਗਰ ਕੌਂਸਲ ਦਾ ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਜਿਹੜੇ ਆਪਣੇ ਦੁਕਾਨ ਬਣਾਤੇ ਇਹ ਹੱਥ ਤੇ ਲੈ ਕੇ ਕੀ ਵਾਲੀ ਇਹ ਹੱਥ ਤੇ ਪੂਆ ਪਿਆ ਹੈ ਅਲਾਨੇ ਦੇ ਤੁਸੀਂੇ ਲੋਕੀਂ ਲੱਗੇ ਬਿਨਾਂ ਲੱਖੇ ਤੋਂ ਬੀ ਪਿੰਡਾਂ ਦੀ ਕੋਈ ਪੜਲੀ ਬਹੁਤ ਵੀ ਰੁਕਤ ਕਾਲੀ ਤੋਂ ਜੋ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਜੋ ਬਿਨਾਂ ਨਕਸ਼ੇ ਤੋਂ ਇੱਥੇ ਲੋਕ ਘਰ ਬਣਾ ਰਹੇ ਨੇ ਅਗਰ ਇਸ ਤਰ੍ਹਾਂ ਦਾ ਕੋਈ ਕੇਸ ਸਾਹਮਣੇ ਆਉਂਦਾ ਤਾਂ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਉਹਨੂੰ ਜੁਰਮਾਨਾ ਲਗਾਇਆ ਜਾਵੇਗਾ